ਸਾਨੂੰ ਆਜ਼ਾਦੀ ਸਾਨੂੰ ਸੋਹਣਾ ਸ਼੍ਰੀਮਤੀ ਕੇਸ਼ਵ ਵਿਜੇ ਸਿੰਘ ਜੀ, ਪੀਸੀਐਸ ਐਸਡੀਐਮ ਨਾਭਾ।
ਬਲਾਕ ਇੰਚਾਰਜ
ਸ਼੍ਰੀ ਗੁਰਮੇਲ ਸਿੰਘ ਜੀ, ਪਤਨੀ ਸੁਰਜੀਤ ਕੌਰ, ਪਿੰਡ ਅਕਾਲਗੜ੍ਹ,
ਤੁਹਾਡਾ ਹੀ ਆ? ਹਾਂ।
ਭਾਦਸੋਂ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਸ਼੍ਰੀ ਜਸਵਿੰਦਰ ਸਿੰਘ ਜੀ, ਸ਼੍ਰੀ ਮਤੀ ਕਿਸ਼ਮਤ ਵਿਜੇ ਸਿੰਘ ਜੀ, ਮਾਨਯੋਗ ਪੀਸੀਐਸ ਐਸਡੀਐਮ ਨਾਭਾ ਅਤੇ ਸਤਿਕਾਰਤ ਜੱਜ ਸਾਹਿਬਾਨ ਜਿਹੜੇ ਉਚੇਚੇ ਤੌਰ ਤੇ ਪਹੁੰਚੇ ਨੇ, ਸ਼੍ਰੀ ਪ੍ਰੀਤਮ ਕੁਮਾਰ ਜੀ, ਸ਼੍ਰੀ ਤਨਿਸ਼ਕ ਗੋਇਲ ਜੀ, ਸ਼੍ਰੀ ਹਤੇ ਸੁਤੰਤਰਤਾ ਸੰਗਰਾਮੀ ਜਿਨ੍ਹਾਂ ਨੇ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਲੰਬਾ ਯੋਗਦਾਨ ਪਾਇਆ ਹੈ, ਉਹਨਾਂ ਦੇ ਪਰਿਵਾਰਾਂ ਨੂੰ ਮਾਨਯੋਗ ਮੁੱਖ ਮਹਿਮਾਨ ਜੀ ਇਹਨਾਂ ਆਜ਼ਾਦੀ ਘੁਲਾਟੀਆਂ ਦੀ ਬਦੌਲਤ ਹੀ।
ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਝੰਡੇ ਦੀ ਰਸਮ ਤੁਹਾਡੇ ਵੱਲੋਂ?
ਸਾਰਿਆਂ ਨੂੰ ਮੈਂ ਅੱਜ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਤੇ ਮੈਂ ਆਸ ਕਰਦੀ ਹਾਂ ਕਿ ਅਸੀਂ ਸਭ ਜਿਹੜੀ ਆਪਣੀ ਭਾਰਤ ਦੀ ਏਕਤਾ ਤੇ ਅਖੰਡਤਾ ਹੈ, ਇਸ ਨੂੰ ਇਸ ਦੀ ਰੱਖਿਆ ਕਰਾਂਗੇ ਤੇ ਜੋ ਸਾਡੀਆਂ ਜ਼ਿੰਮੇਵਾਰੀਆਂ ਨੇ ਉਸ ਨੂੰ ਅਸੀਂ ਬਹੁਤ ਇਮਾਨਦਾਰੀ ਨਾਲ ਨਿਭਾਵਾਂਗੇ ਤੇ ਜੋ ਸਮਾਜ ਦੀਆਂ ਸਾਡੀਆਂ ਚੁਣੌਤੀਆਂ ਨੇ ਉਸ ਨੂੰ ਅਸੀਂ ਇਕਜੁੱਟ ਹੋ ਕੇ ਉਸ ਦਾ ਹੱਲ ਕਰਾਂਗੇ। Thank you.